Punjab ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਲਗਾਤਾਰ ਜੋ ਸਥਿਤੀ ਹੈ ਉਹ ਖਤਰਨਾਕ ਹੁੰਦੀ ਜਾ ਰਹੀ ਹੈ, ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਗੱਲ ਕਰ ਲਈ ਜਾਵੇ ਪਠਾਨਕੋਟ ਦੀ, ਫਾਜ਼ਿਲਕਾ ਦੀ, ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ, ਕਪੂਰਥਲਾ ਦੀ ਗੱਲ ਕੀਤੀ ਜਾਵੇ, ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉਹ ਡਰਾਉਣ ਵਾਲੀਆਂ ਨੇ, ਕਿਉਂਕਿ ਕਈ ਏਕੜ ਫਸਲ ਕਿਸਾਨਾਂ ਦੀ ਤਬਾਹ ਹੋ ਚੁੱਕੀ ਹੈ। ਲੋਕਾਂ ਦੇ ਘਰ ਜਿਹੜੇ ਨੇ ਉਹ ਡੁੱਬ ਚੁੱਕੇ ਨੇ। ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਉਹ ਲਗਾਤਾਰ ਜਿਹੜਾ ਹੈ ਖਤਰਾ ਮੰਡਰਾਉਂਦਾ ਜਾ ਰਿਹਾ ਹੈ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਅਜਿਹੀ ਸਥਿਤੀ ਆਈ ਸੀ ਜਿੱਥੇ Punjab ਨੂੰ ਹੜ੍ਹ ਦੀ ਮਾਰ ਝੇਲਣੀ ਪਈ ਸੀ, ਤੇ ਹੁਣ ਜਿਸ ਤਰੀਕੇ ਦੇ ਨਾਲ ਪਹਾੜਾਂ ਦੇ ਵਿੱਚ ਮੀਂਹ ਪੈ ਰਿਹਾ ਹੈ, Punjab ਦੇ ਵਿੱਚ ਡਰ ਤੇ ਖਤਰਾ ਵੱਧਦਾ ਹੀ ਜਾ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਮੌਸਮ ਵਿਭਾਗ ਦੀ, ਤਾਂ ਮੌਸਮ ਵਿਭਾਗ ਦੇ ਵੱਲੋਂ ਵੀ ਤਿੰਨ ਦਿਨਾਂ ਦੇ ਲਈ Alert ਜਾਰੀ ਕਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਤਿੰਨ ਦਿਨ ਇਸੇ ਤਰੀਕੇ ਦੇ ਨਾਲ ਮੀਂਹ ਪਵੇਗਾ। ਤੇ ਜੇਕਰ ਗੱਲ ਕੀਤੀ ਜਾਵੇ Sultanpurlodhi ਦੇ Mand ਖੇਤਰ ਦੀ, ਤੇ Mand ਖੇਤਰ ਦੇ ਵਿੱਚ ਇਸ ਵੇਲੇ ਦਸ ਤੋਂ ਵੀਹ ਦੇ ਕਰੀਬ ਪਿੰਡ ਜਿਹੜੇ ਨੇ ਉਹ ਡੁੱਬ ਚੁੱਕੇ ਨੇ। ਹੜ੍ਹ ਦੀ ਮਾਰ ਇਹਨਾਂ ਪਿੰਡਾਂ ਨੂੰ ਝੇਲਣੀ ਪੈ ਰਹੀ ਹੈ, ਜਿੱਥੇ ਜੋ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਲਗਾਤਾਰ ਕਿਸਾਨਾਂ ਦਾ ਦੁੱਖ ਜਿਹੜਾ ਹੈ ਉਹ ਝਲਕਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਕਿਸਾਨਾਂ ਦੀ ਕਈ ਏਕੜ ਫਸਲ ਡੁੱਬ ਚੁੱਕੀ ਹੈ। ਜਿਸ ਝੋਨੇ ਦੀ ਫਸਲ ਤੋਂ ਕਿਸਾਨਾਂ ਨੂੰ ਉਮੀਦ ਸੀ, ਇਹ ਸੀ ਕਿ ਇਸ ਫਸਲ ਦੇ ਪੱਕਣ ਦੇ ਨਾਲ ਉਹਨਾਂ ਦੇ ਕਈ ਜਿਹੜੇ ਨੇ ਕਰਜ਼ੇ ਲੱਥ ਲੱਥ ਸਕਦੇ ਨੇ, ਖਰਚਾ ਜਿਹੜਾ ਉਹ ਸਹੀ ਤਰੀਕੇ ਨਾਲ ਹੋ ਸਕੇਗਾ, ਪਰ ਉਹਨਾਂ ਸਾਰੇ ਸੁਪਨਿਆਂ ਤੇ ਪਾਣੀ ਫਿਰ ਚੁੱਕਾ ਹੈ। ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਲਗਾਤਾਰ ਇਹ Sultanpurlodhi ਦੇ Mand ਖੇਤਰ ਦੀਆਂ ਨੇ। Mand ਖੇਤਰ ਦੇ ਵਿੱਚ ਜੋ ਹਾਲਾਤ ਨੇ ਉਹ ਤੁਸੀਂ ਇਹਨਾਂ ਤਸਵੀਰਾਂ ਤੋਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਤਾਂ ਦੱਸ ਦਈਏ ਕਿ ਵੱਖ-ਵੱਖ Punjab ਦੇ ਜ਼ਿਲ੍ਹਿਆਂ ਦੇ ਵਿੱਚ ਇਹ ਹਾਲਾਤ ਜਿਹੜੇ ਨੇ ਬਣੇ ਹੋਏ ਨੇ, ਜਿੱਥੇ ਜੋ ਮੀਂਹ ਪੈ ਰਿਹਾ ਹੈ ਉਹ ਲਗਾਤਾਰ ਡਰਾ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਬਿਆਸ ਦਰਿਆ ਦੀ, ਸਤਲੁਜ ਦਰਿਆ ਦੀ, ਜਿਸ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਹੈ ਤੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਵੱਧਦਾ ਜਾ ਰਿਹਾ ਹੈ, ਕਿਉਂਕਿ ਜੋ ਇਹਨਾਂ ਦਰਿਆਵਾਂ ਦੇ ਕੰਢੇ ਪਿੰਡ ਵਸੇ ਹੋਏ ਨੇ ਉਹਨਾਂ ਦੇ ਵਿੱਚ ਸਭ ਤੋਂ ਵੱਧ ਪਾਣੀ ਜਿਹੜੇ ਆ ਮਾਰ ਕਰ ਰਹੀ ਹੈ ਕਿਸਾਨਾਂ ਦੀਆਂ ਫਸਲਾਂ। ਹੁਣ ਤੱਕ ਜੋ ਸਰਕਾਰ ਦੇ ਵੱਲੋਂ ਡਾਟਾ ਜਾਰੀ ਕੀਤਾ ਗਿਆ ਕਿ ਤੇਰਾਂ ਹਜ਼ਾਰ ਏਕੜ ਤੋਂ ਵੱਧ ਕਿਸਾਨਾਂ ਦੀ ਫਸਲ ਹੁਣ ਤੱਕ ਪਾਣੀ ਦੀ ਮਾਰ ਕਰਕੇ ਤਬਾਹ ਹੋ ਚੁੱਕੀ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਜੇਕਰ Sultanpurlodhi ਦੇ Mand ਖੇਤਰ ਦੀ, ਤੇ Mand ਖੇਤਰ ਦੇ ਵਿੱਚ ਵੀ ਜੋ ਬਿਆਸ ਦਰਿਆ ਦੀ ਮਾਰ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਜੋ ਤੁਸੀਂ ਬੰਨ ਸੀਗੇ ਉਹ ਟੁੱਟ ਚੁੱਕੇ ਨੇ, ਪਿੰਡਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਹੁਣ ਤਾਂ ਹਾਲਾਤ ਇਹ ਬਣ ਚੁੱਕੇ ਨੇ ਕਿ ਲੋਕਾਂ ਦੇ ਘਰ ਵੀ ਡੁੱਬਣ ਦੀ ਕਗਾਰ ਤੇ ਪਹੁੰਚ ਚੁੱਕੇ ਨੇ, ਕਿਉਂਕਿ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਨਾ ਸ਼ੁਰੂ ਹੋ ਚੁੱਕਾ ਹੈ। ਲੋਕਾਂ ਨੇ ਆਪਣਾ ਸਮਾਨ ਚੁੱਕ ਕੇ ਛੱਤਾਂ ਤੇ ਰੱਖ ਲਿਆ ਹੈ। ਜੋ ਪਸ਼ੂ ਡੰਗਰ ਨੇ ਉਹਨਾਂ ਦਾ ਚਾਰਾ ਤੱਕ ਲਿਆਉਣ ਦੇ ਲਈ ਕਿਸਾਨ ਜਿਹੜੇ ਨੇ ਹੁਣ ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਹਰ ਪਾਸੇ ਪਾਣੀ ਭਰਿਆ ਹੋਇਆ। ਪਾਣੀ ਵੀ ਦੋ ਤਿੰਨ ਫੁੱਟ ਪਾਣੀ ਨਹੀਂ ਹੈ, ਇਹ ਲੱਕ ਤੋਂ ਉੱਪਰ ਪਾਣੀ ਪਹੁੰਚ ਚੁੱਕਿਆ ਹੈ। ਜਦੋਂ ਕਿਸਾਨ ਇੱਥੋਂ ਲੰਘ ਰਹੇ ਨੇ ਉਹਨਾਂ ਨੂੰ ਬੇੜੀ ਦਾ ਸਹਾਰਾ ਲੈਣਾ ਪੈ ਰਿਹਾ ਹੈ। ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਰਾਹਤ ਕਾਰਜ ਵੀ ਸ਼ੁਰੂ ਕਰ ਦਿੱਤਾ ਗਿਆ ਹੈ। ਇਸ ਖੇਤਰ ਦੇ ਵਿੱਚ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ, ਪਰ ਜੋ ਹਾਲਾਤ ਨੇ ਉਹ ਕਿਤੇ ਨਾ ਕਿਤੇ ਡਰਾ ਦੇਣ ਵਾਲੇ ਹਾਲਾਤ ਨੇ। ਤਾਂ ਇਹ ਤਸਵੀਰਾਂ ਜ਼ਰਾ ਗੌਰ ਦੇ ਨਾਲ ਦੇਖੋ, Sultanpurlodhi ਦੇ Mand ਖੇਤਰ ਦੀਆਂ ਨੇ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ Punjab ਦੇ ਵੱਖ-ਵੱਖ ਜ਼ਿਲ੍ਹੇ ਹੁਣ, ਪਠਾਨਕੋਟ ਹੋਵੇ, ਗੁਰਦਾਸਪੁਰ ਹੋਵੇ, ਤਰਨਤਾਰਨ ਹੋਵੇ, ਅੰਮ੍ਰਿਤਸਰ ਹੋਵੇ, ਫਿਰੋਜ਼ਪੁਰ ਹੋਵੇ, ਫਾਜ਼ਿਲਕਾ ਹੋਵੇ, ਕਪੂਰਥਲਾ ਹੋਵੇ ਜਾਂ ਫਿਰ ਹੁਸ਼ਿਆਰਪੁਰ ਹੋਵੇ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ ਜਿਹੜਾ ਹੈ ਉੱਥੇ ਖਤਰਾ ਮੰਡਰਾ ਰਿਹਾ, ਕਿਉਂਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜੋ ਹੜ੍ਹ ਦੀ ਮਾਰ ਹੈ, ਜੋ ਪਾਣੀ ਹੈ ਉਹ ਵੱਧਦਾ ਜਾ ਰਿਹਾ ਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜੋ ਪਿੰਡ ਨੇ, ਇਹਨਾਂ ਪਿੰਡਾਂ ਦੇ ਵਿੱਚ ਜ਼ਿਆਦਾ ਕਿਸਾਨਾਂ ਦਾ ਨੁਕਸਾਨ ਹੋ ਰਿਹਾ, ਫਸਲਾਂ ਦਾ ਨੁਕਸਾਨ ਹੋ ਰਿਹਾ। ਤਾਂ ਇਸ ਵੇਲੇ ਕਹਿਰ ਵਰਾਉਂਦਾ ਮੀਂਹ ਹੈ, ਜਲਥਲ Punjab ਹੋ ਚੁੱਕਾ ਹੈ, ਜਿੱਥੇ ਕਿਸਾਨਾਂ ਦੇ ਜਿਹੜੀ ਉਮੀਦ ਸੀ, ਜਿਹੜੇ ਖੁਆਬ ਸੀ ਕਿ ਉਹਨਾਂ ਦੀਆਂ ਫਸਲਾਂ ਪੱਕਣਗੀਆਂ, ਉਹ ਸਾਰੇ ਖੁਆਬ ਟੁੱਟ ਚੁੱਕੇ ਨੇ। ਤਾਂ ਮੌਸਮ ਵਿਭਾਗ ਦੇ ਵੱਲੋਂ ਵੀ Alert ਜਿਹੜਾ ਜਾਰੀ ਕਰ ਦਿੱਤਾ ਗਿਆ। Punjab ਸਰਕਾਰ ਨੇ ਪ੍ਰਸ਼ਾਸਨ ਨੂੰ Alert ਜਾਰੀ ਕਰ ਦਿੱਤਾ ਗਿਆ ਹੈ। ਤਾਂ ਪੌਂਗ ਡੈਮ ਹੋਵੇ, ਰਣਜੀਤ ਸਾਗਰ ਡੈਮ ਹੋਵੇ, ਭਾਖੜਾ ਡੈਮ ਹੋਵੇ, ਇਹਨਾਂ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ। ਜੇਕਰ ਪੌਂਗ ਡੈਮ ਦੀ ਗੱਲ ਕੀਤੀ ਜਾਵੇ, ਇੱਥੇ ਤਾਂ Flood ਗੇਟ ਵੀ ਖੋਲ ਦਿੱਤੇ ਗਏ ਨੇ। ਤਾਂ ਮੌਸਮ ਵਿਭਾਗ ਦੇ ਵੱਲੋਂ Alert ਜਾਰੀ ਕੀਤਾ ਗਿਆ। ਪਹਾੜੀ ਇਲਾਕਿਆਂ ਦੇ ਵਿੱਚ ਪੈ ਰਿਹਾ ਮੀਂਹ ਮੈਦਾਨੀ ਇਲਾਕਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਜਿਹੜੇ ਨੇ ਉਹ ਬਣਾਉਂਦਾ ਜਾ ਰਿਹਾ ਹੈ। ਲਗਾਤਾਰ ਤਰਨਤਾਰਨ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਦੇ ਕਈ ਪਿੰਡਾਂ ਦੇ ਵਿੱਚ ਇਸ ਵੇਲੇ ਹਾਲਾਤ ਵਿਗੜਦੇ ਜਾ ਰਹੇ ਨੇ। ਕਈ ਥਾਂ ਬੰਨ ਜਿਹੜੇ ਨੇ ਟੁੱਟ ਚੁੱਕੇ ਨੇ, ਜਿਸ ਨੂੰ ਲੋਕ ਮਿੱਟੀ ਲਗਾ ਕੇ ਪੂਰਾ ਕਰ ਰਹੇ ਨੇ। ਆ Sultanpurlodhi ਦੀਆਂ ਤਸਵੀਰਾਂ ਦੇਖੋ, ਕਿਸ ਤਰੀਕੇ ਦੇ ਨਾਲ ਛੱਤਾਂ ਤੇ ਲੋਕ ਚੜੇ ਹੋਏ ਨੇ। ਘਰ ਦੀ ਆਲੇ ਦੁਆਲੇ ਪਾਣੀ ਹੀ ਪਾਣੀ ਤੁਹਾਨੂੰ ਨਜ਼ਰ ਆਏਗਾ। ਟਾਪੂ ਬਣ ਚੁੱਕਾ ਇਹ ਪਿੰਡ ਹੈ, ਜਿੱਥੇ ਕਿਸ਼ਤੀਆਂ ਰਾਹੀਂ, ਬੇੜੀ ਰਾਹੀਂ ਲੋਕਾਂ ਦਾ ਰੈਸਕਿਊ ਵੀ ਕੀਤਾ ਜਾ ਰਿਹਾ। ਹਰ ਪਾਸੇ ਪਾਣੀ ਦੀ ਮਾਰ ਇਹਨਾਂ ਲੋਕਾਂ ਨੂੰ ਝੇਲਣੀ ਪੈ ਰਹੀ ਹੈ। ਜੋ ਤਸਵੀਰਾਂ ਨੇ, ਤੁਸੀਂ ਤਸਵੀਰਾਂ ਤੋਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੱਕ ਤੋਂ ਉੱਪਰ ਪਾਣੀ ਪਹੁੰਚ ਚੁੱਕਾ ਹੈ। ਤਾਂ ਦੋ ਹਜ਼ਾਰ ਤੇਈ ਦੇ ਵਿੱਚ ਜੋ ਹਾਲਾਤ ਬਣੇ ਸੀ, ਉਹੀ ਹਾਲਾਤ ਹੁਣ ਮੁੜ ਬਣਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਹੁਣ ਕਈ ਪਿੰਡਾਂ ਦੇ ਵਿੱਚ ਹੜ੍ਹ ਦੀ ਮਾਰ ਪੈਣੀ ਸ਼ੁਰੂ ਹੋ ਚੁੱਕੀ ਹੈ, ਜਿੱਥੇ Sultanpurlodhi ਦਾ Mand ਖੇਤਰ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋ ਰਿਹਾ ਹੈ। ਕਰੀਬ ਪੰਦਰਾਂ ਤੋਂ ਵੀਹ ਦੇ ਕਰੀਬ ਪਿੰਡ ਨੇ ਜਿੱਥੇ ਇਸ ਵੇਲੇ ਜੋ ਪਾਣੀ ਹੈ ਉਹ ਪਹੁੰਚ ਚੁੱਕਾ ਹੈ। ਕਿਸਾਨਾਂ ਦੀ ਫਸਲ ਖਰਾਬ ਹੋ ਚੁੱਕੀ ਹੈ। ਕਿਸਾਨ ਜਿਹੜੇ ਨੇ ਮਿੱਟੀ ਦੇ ਬੋਰਿਆਂ ਦੇ ਨਾਲ ਜਿਹੜਾ ਇਸ ਨੂੰ ਬੰਨਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪਾਣੀ ਦਾ ਪੱਧਰ ਜਿਸ ਤਰੀਕੇ ਦੇ ਨਾਲ ਵੱਧ ਰਿਹਾ ਹੈ, ਉਹ ਪਾਣੀ ਇਸ ਨੂੰ ਕਾਬੂ ਕਰਨ ਦੇ ਵਿੱਚ ਨਾਕਾਮ ਹੋ ਰਿਹਾ ਹੈ। ਤਾਂ ਪਾਣੀ ਕਿਸਾਨਾਂ ਦੇ ਖੇਤਾਂ ਦੇ ਵਿੱਚ ਵੜ ਚੁੱਕਾ ਹੈ। ਜੋ ਸੜਕਾਂ ਨੇ ਉਹ ਪਾਣੀ ਦੇ ਵਿੱਚ ਪੂਰੀ ਤਰੀਕੇ ਦੇ ਨਾਲ ਖਰਾਬ ਹੋ ਚੁੱਕਿਆ, ਕੁਝ ਵੀ ਅੱਗੇ ਨਜ਼ਰ ਨਹੀਂ ਆ ਰਿਹਾ। ਜੋ ਹਾਲਾਤ ਨੇ, ਸਿੱਧਾ ਤਸਵੀਰਾਂ ਤੁਸੀਂ ਦੇਖੋ Mand ਖੇਤਰ ਦੀਆਂ, ਜਿੱਥੇ ਲੋਕ ਦੱਸ ਰਹੇ ਨੇ ਕਿ ਉਹਨਾਂ ਦੇ ਕਿੰਨਾ ਨੁਕਸਾਨ ਹੁਣ ਤੱਕ ਹੋ ਚੁੱਕਾ ਹੈ ਤੇ ਜੋ ਲੋਕ ਜਿਨ੍ਹਾਂ ਦੇ ਘਰ ਡੁੱਬ ਚੁੱਕੇ ਨੇ ਤੇ ਲਗਾਤਾਰ ਘਰਾਂ ਤੇ ਖਤਰਾ ਮੰਡਰਾ ਰਿਹਾ। ਉਹ ਕਹਿ ਰਹੇ ਨੇ ਕਿ ਸਾਡੇ ਘਰ ਹੋਰ ਡੁੱਬ ਸਕਦੇ ਨੇ, ਰੁੜ ਸਕਦੇ ਨੇ, ਕਿਉਂਕਿ ਪਾਣੀ ਦਾ ਪੱਧਰ ਘਟਣ ਦੀ ਬਜਾਏ ਲਗਾਤਾਰ ਵੱਧਦਾ ਹੀ ਜਾ ਰਿਹਾ ਹੈ।
ਤਿਆਰੀਆਂ ਬਸ ਨਾ। ਬਸ ਇੱਕ ਫੁੱਟ ਰਹਿ ਗਿਆ ਨਗਰ।
ਆ ਸਾਰਾ ਦਰਿਆ ਬਣ ਗਿਆ ਤੇ ਉਹ ਢਾਹ ਪੈ ਗਈ।
ਸਾਰੇ ਢਾਹ ਲੱਗ ਗਈ ਆ ਵੀਰੇ, ਲਾਲ ਸੌਂ ਦੇ ਮੱਥੇ ਮੁੰਡੇ ਪਿੰਡੀਏ ਦੇ।
ਇਹ ਬੰਨਣਾ ਬਹੁਤ ਔਖਾ ਲਾਡੀ, ਇਹ ਪੈਂਚਰ ਨਾਲੋਂ ਵੀ ਡਿਲੀਵਰੀ ਕੇਸ ਹੋ ਜਾਣਾ ਇਹਦਾ।
ਆਹ ਏਦਾਂ ਕਰਕੇ ਜੇ ਹੈਗਾ।
ਹਾਂ।
ਤੇ ਹੁਣੇ ਹੁਣੇ ਇਹਨੂੰ ਬੰਨ ਲਈਏ ਆ ਸ਼ਫੈਦਿਆਂ ਦਾ ਕਰਕੇ, ਇੱਥੇ ਤੋੜੇ ਤਾੜੇ ਲੱਗ ਜਾਣਗੇ ਅਗਲੇ ਬੰਨੇ। ਅਜੇ ਸੱਟ ਸੁੱਟ ਹੈ ਨਹੀਂ ਮਾਸਾ ਵੀ, ਤੇ ਜੇ ਆ ਮੁੱਢ ਪੁੱਟਿਆ ਗਿਆ ਫਿਰ ਨਹੀਂ ਜੋ ਇਹ ਵੱਜਣਾ। ਆ ਸਾਰਾ ਪਾਣੀ ਤਾਰੂ ਆ। ਮੇਰੇ ਵੇਖ ਲੋ ਜੇ ਹੈਗੀ ਕੋਈ ਇੱਛਾ ਤੇ ਬੰਨਣ ਦੀ, ਹਜੇ ਤੇ ਕੋਈ ਗੱਲ ਨਹੀਂ, ਐ ਸ਼ਾਂਤ ਆ ਬਾਬਾ।
ਇੱਥੇ ਪਾਣੀ ਤਾਰੂ ਹੋਣਾ ਫਿਰ।
ਪਾਣੀ ਤਾਰੂ ਆ ਉੱਥੇ ਜਿੱਥੇ ਬਾਰੇ ਪੈਣਗੇ।
ਕਿਉਂ ਨਹੀਂ ਵਾਂਝ ਨਹੀਂ ਲੱਗਦਾ ਇੱਥੇ? ਨਹੀਂ, ਇਦਾਂ ਹੀ।
ਘੱਟ ਘੱਟ ਇਹ ਵਾ ਤਾਂ ਦੋ ਦਿਨਾਂ ਦਸ ਬਾਰਾਂ ਘਰ ਰੇਤਾਂ ਤਬਾਹੀ ਹੋ ਚੁੱਕੀ ਇਹਨਾਂ ਦੀ। ਤੇ ਝੋਨੇ ਕਦਰ ਵੀ ਝੋਨੇ ਦੇ ਮੇਰਾ ਫੁੱਟ ਫੁੱਟ ਉੱਤੇ ਰੇਤਾ ਹੋ ਗਈ ਹੋਣੀ ਇਹਨਾਂ ਦੀ। ਕਮਾਦਾਂ ਦੇ ਕੀ ਬਣੇ ਪਏ, ਘਰਾਂ 'ਚ ਚੜ੍ਹ ਗਈ ਮੰਜਿਆਂ ਤੇ, ਕੱਥਾਂ ਦੀ ਪਹੁੰਚ ਤੁਰੀ ਜਾਂਦੀ ਆ। ਹੱਲ ਪਾਣੀ ਸਾਡਾ ਲਏ ਗਾੜੀਆਂ ਦਰ ਚੁੱਕੇ ਜਾਣ, ਇੱਕ ਦੋ ਦਿਨਾਂ ਪਾਣੀ ਖਿੱਚਿਆ ਜਾਵੇ ਤੇ ਮੂੰਹਾਂ ਬਾਅਦ ਸਿੱਧਾ, ਤੇ ਨਹੀਂ ਇਹ ਸਰਕਾਰ ਕੋਲੋਂ ਨਹੀਂ ਵੱਜਣਾ ਤੇ ਨਾ ਸਰਕਾਰ ਦੇ ਕਰਤੂਤ ਹੈਗੀ ਬੱਲੇ। ਕਣਾ ਕਣਾ ਪਾਣੀ ਤੇ ਇੱਧਰ ਐਨਾ ਪਾਣੀ ਆ, ਰੇਤਾ ਨਹੀਂ ਵੜ ਚੁੱਕੀ ਆ। ਉਧਰ ਕਣਾ ਕਣਾ ਪਾਣੀ, ਇੱਧਰ ਰੇਤਾ ਪੂਰੀ ਜਾਣੀ ਝੋਨੇ। ਤੇ ਬਾਕੀ ਵੀਰ ਮੇਰੇ ਸਾਰੇ ਉੱਥੇ ਨਾ ਫੋਟੋਆਂ ਖਿਚਾ ਕੇ ਤੁਰੇ ਜਾਂਦੇ ਪੁਲ ਤੋਂ, ਇੱਥੇ ਕੋਈ ਨਹੀਂ ਆਉਂਦਾ ਵੀਰ ਭਰਾ ਵੇਖਣ ਘਰਾਂ 'ਚ, ਕੋਈ ਪਿੰਡ ਦੀ ਸਾਰ ਲੈਣ ਨਹੀਂ ਤੁਰਿਆ ਆਉਂਦਾ, ਉੱਥੋਂ ਪਿਛਾਂਹ ਤੁਰੇ ਜਾਂਦੇ ਆ। ਉਹ ਵੀ ਪੁਲ ਦਾ ਹੀ ਦੇਣ ਵਾ ਜਿਹੜੇ ਤੁਰੇ ਆਉਂਦੇ ਇੱਥੇ, ਵੀ ਉੱਥੇ ਪਤਾ ਲੈਣ ਆਉਂਦੇ, ਬਾਕੀ ਉੱਥੇ ਪਿਛਾਂਹ ਤੁਰੇ ਜਾਂਦੇ, ਘਰਾਂ 'ਚ ਨਹੀਂ ਕੋਈ ਇੱਥੇ ਪਹੁੰਚਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਆਪਣੇ ਪਾੜ ਪਿਆ ਪਾਦਰ ਭੈਣੀ ਬਸ ਕੇ, ਤੇ ਆਹ ਵੇਖੋ ਵੀ ਰੇਤਾ ਇਹਨੂੰ ਕਿੰਨੀ ਕਿੰਨੀ ਚੜ੍ਹ ਗਈ ਆ। ਜੰਗ ਰੇਤਾ ਤੇ ਖਲੋਕ ਕੀਤੇ ਆ, ਇਹ ਜੰਗ ਦੋ ਤੋਂ ਚਾਰ ਫੁੱਟ ਤਾਈਂ ਰੇਤਾ ਚੜ੍ਹ ਗਈ ਆ, ਸਾਹਮਣੇ ਘਰਾਂ ਤੇ ਰੇਤਾ ਪਹੁੰਚ ਗਈ ਆ। ਤੇ ਇੱਧਰ ਪਾੜ ਪੈ ਗਿਆ ਵੀ ਡੂੰਘਾ ਹੁੰਦਾ ਜਾਂਦਾ ਵਾ, ਤੇ ਜੇ ਇੱਕ ਦੋ ਦਿਨਾਂ ਪਾਣੀ ਲੈ ਜੇ ਤੇ ਇਸੇ ਮਿੱਟੀ ਨਾਲ ਬੰਨ ਬੱਸ ਸਿੱਧਾ ਵਾ। ਤੇ ਜਿੰਨੀ ਸੰਗਤ ਲੱਗੀ ਉੱਥੇ ਬਹੁਤ ਧੰਨਵਾਦ ਸੰਗਤ ਦਾ ਜਿਹੜਾ ਤੋੜੇ ਭਰਨ ਆ, ਕਿਉਂ ਪਾਣੀ ਲੈ ਜੇ ਸਾਡਾ ਰਸਤਾ ਬਣ ਜੇ, ਉਧਰੋਂ ਵੀ ਤੋੜੇ ਆ ਜਾਂਦੇ ਆ ਵੀ ਰੇਤਾ ਨਾਲ ਬਸ ਸਿੱਧਾ ਮਿੱਟੀ ਹੋ ਗਈ ਕੋਲ ਵਾਧੂ। ਤੇ ਬਾਕੀ ਕਿਰਪਾ ਕਰੇ ਹੁਣ ਮਾਲਕ ਤੇ ਪਾਣੀ ਲੈ ਜੇ ਤੇ ਸਾਡੀ ਸੰਗਤ ਲਾ ਕੇ ਬੰਨ ਬਸ ਸਿੱਧਾ। ਇੰਨਾ ਚੌੜਾ ਨਹੀਂ ਹੋਇਆ, ਤੇ ਇੱਕ ਸਾਈਡ ਬਜੀ ਆ, ਇੱਕ ਸਾਈਡ ਤੋਂ ਚੌੜਾ ਹੁੰਦਿਆ ਵਾ, ਸਿਰਫ ਵੱਧ ਵੱਧ ਸਵੇਰ ਦੀ ਇੱਕ ਕਰਮ ਚੌੜਾ ਹੋਇਆ ਬੰਨ। ਵਾਹਿਗੁਰੂ ਜੀ ਕਾ ਖਾਲਸਾ।
ਆ ਗਿਆ ਸ਼ੂਟ ਵਿੱਚ।
ਆ ਵੇਖੋ ਜੀ, ਇੱਥੇ ਪਾੜ ਪਿਆ, ਆਹ ਘਰ ਜੋ ਸਾਹਮਣੇ ਐਂਡ ਹੋਇਆ ਪਿਆ ਨਾ ਘਰਾਂ ਦਾ, ਘਰਾਂ 'ਚ ਪਾਣੀ ਪੈਣ ਨੂੰ ਤਿਆਰ ਹੋ ਗਿਆ ਜੀ। ਤੇ ਬੱਚੇ ਫਿਰਨੇ, ਨਾ ਕੋਈ ਹੈ, ਨਾ ਕੋਈ ਸਾਰ ਲਈ ਆਈ ਕਿਸੇ ਨੂੰ, ਕੋਈ ਨਹੀਂ ਪਹੁੰਚਿਆ ਇੱਥੇ। ਇਹ ਆਂਢ ਗੁਆਂਢ ਅਸੀਂ ਇੱਕ ਦੂਜੇ ਦੀ ਮਦਦ ਕਰਨੇ ਆ, ਰੁੱਖ ਵੱਢ ਵੱਢ ਕੇ ਲਾਏ ਆ, ਢਾਹ ਲੱਗਣ ਤਿਆਰ ਹੋਈ ਵੀ ਘਰਾਂ ਨੂੰ।
ਸਾਹਮਣੇ ਬਾਊਪੁਰ ਪਿੰਡ ਆ। ਆਹ ਦੇਖ ਲਓ ਘਰਾਂ ਦੇ ਹਾਲਾਤ। ਉਹ ਕੁਲਦੀਪ ਸਿੰਘ ਸਾਗਰਾ ਦਾ ਪਿੰਡ ਦੇਖ ਸਕਦੇ ਜੀ। ਉਹ ਲੋਕਾਂ ਦੀਆਂ ਤੂੜੀਆਂ ਪਾਣੀ 'ਚ ਡੁੱਬੀਆਂ ਪਈਆਂ ਤੇ ਉੱਥੇ ਅੱਠ ਅੱਠ ਨੌ ਨੌ ਫੁੱਟ ਪਾਣੀ ਆ, ਤੇ ਜਿਹੜੀ ਸਰਕਾਰ ਕਹਿੰਦੀ ਵੀ ਪਾਣੀ ਲੱਥ ਗਿਆ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਵੀ ਸਾਡੇ ਨਾਲ ਆਓ, ਬੋਟ ਦੇ ਵਿੱਚ ਬਹਿ ਕੇ ਉਹਨਾਂ ਘਰਾਂ ਦਾ ਜਾਇਜ਼ਾ ਤਾਂ ਲੈ ਕੇ ਆਈਏ। ਇਹ ਸਾਂਗਰੇ ਪਿੰਡ ਦੇ ਸਾਂਗਰਾ ਪਿੰਡ ਆ ਜੀ। ਆਹ ਦੇਖ ਲਓ ਪਾਣੀ 'ਚ ਡੁੱਬਾ, ਇੱਥੇ ਅੱਠ ਅੱਠ ਨੌ ਨੌ ਫੁੱਟ ਆ। ਆਹ ਗੁਰਦੁਆਰਾ ਪਿੰਡ ਦਾ। ਦੇਖ ਲਓ, ਆਹ ਦੇਖੋ ਵੀਰ ਜੀ, ਸਾਰੇ ਘਰ ਡੁੱਬੇ ਪਏ ਮੇਰੇ ਵੀਰਾਂ ਦੇ। ਬਿਆਸ ਦਰਿਆ ਦਾ ਜਿੱਧਰ ਨਿਗਾਹ ਮਾਰੋ ਪਾਣੀ ਹੀ ਪਾਣੀ ਆ। ਆਹ ਤੈਨੂੰ ਦਿਖਾਉਣੇ ਲਾਗੇ ਜਾ ਕੇ ਘਰ। ਆਹ ਸਾਰੇ ਪਾਣੀ 'ਚ ਡੁੱਬੇ ਪਏ ਆ ਮੇਰੇ ਵੀਰ। ਉਹ ਦੇਖੋ ਪਸ਼ੂਆਂ ਦਾ ਐਨ ਕਰ ਇਹਨੂੰ ਕਰ।
ਕੱਖਾਂ ਕੁੱਖਾਂ ਤੋਂ ਤੂੜੀ
ਹੂੰ ਆਹ ਦੇਖੋ ਜੀ, ਸਭ ਘਰਾਂ 'ਚ ਪਾਣੀ ਹੀ ਪਾਣੀ, ਪਾਣੀ ਹੀ ਪਾਣੀ, ਪਾਣੀ ਹੀ ਪਾਣੀ। ਉਹ ਲੋਕ ਛੱਤਾਂ 'ਤੇ ਚੜ੍ਹੇ ਫਿਰਦੇ ਵਿਚਾਰੇ, ਪਾਣੀ ਦੀ ਮਾਰ ਦੇ ਸਤਾਏ। ਐਨ ਕਰ ਕੋਠਿਆਂ ਨੂੰ।
ਉਹ ਉਤਰਿਆ ਥੱਲੇ।